ਕਿ ਭਾਈ ਸਾਡੇ ਰੋਜ਼ਗਾਰ ਦਾ ਹੱਲ ਕਰ ਦਿਓ, ਸਾਨੂੰ ਗੁਜ਼ਾਰੇ ਯੋਗ ਤਨਖਾਹ ਦੇ ਦਿਓ। ਭਗਵੰਤ ਮਾਨ ਜਿਹੜਾ ਤੁਰਿਆ ਜਾਂਦਾ ਹੁੰਦਾ ਉੜਦਾ ਜਹਾਜ਼ ਦੇ ਤੋਂ ਕਹਿੰਦਾ ਸੀ ਕਿ ਸਾਨੂੰ ਭਾਈ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਦਿਖਦੀ ਹੈ। ਕੀ ਭਗਵੰਤ ਮਾਨ, ਅੱਜ ਤੈਨੂੰ ਦੋ ਮਹੀਨੇ ਹੋ ਗਏ ਆ ਲੋਕਾਂ ਨੂੰ ਕੰਮ ਤੋਂ ਘਰੇ ਬੈਠਿਆਂ ਨੂੰ।
Punjab ਸਰਕਾਰ ਮੁਰਦਾਬਾਦ।
ਨਵੀਆਂ ਕੰਪਨੀਆਂ ਆਉਂਦੀਆਂ, ਉਹੀ ਤਿੰਨ ਚਾਰ ਰੁਪਏ ਸਾਨੂੰ ਮਿਲਦੇ ਮਿਲਦੇ ਆ, ਪੰਜ ਛੇ ਸੱਤ ਹਜ਼ਾਰ ਤਨਖਾਹ ਹੁੰਦੀ ਆ। ਇਹੋ ਜਿਹੀ ਤਨਖਾਹ ਤੋਂ ਫਿਰ ਅਸੀਂ ਲੈਣਾ ਕੀ ਹੈ? ਇਹ ਸਰਕਾਰ ਤੋਂ ਸਾਨੂੰ ਆਸ ਸੀਗੀ ਕਿ ਸਾਨੂੰ ਕਿਸੇ ਨਾ ਕਿਸੇ ਸਿਰੇ ਜ਼ਰੂਰ ਲਾਊਗੀ, ਕਿਉਂਕਿ ਭਾਈ ਅਸੀਂ ਇਹਦਾ ਸਾਥ ਹੀ ਬਹੁਤ ਜ਼ਿਆਦਾ ਦਿੱਤਾ। ਅਸੀਂ ਨਾਲੇ ਬਿੱਲ ਵੰਡਦੇ ਸੀ, ਨਾਲੇ ਲੋਕਾਂ ਨੂੰ ਕਹਿੰਦੇ ਸੀ ਇਹ ਪੰਪ ਬਦਲਾਅ ਲੈ ਕੇ ਆਉਣਾ, ਪਰ ਭਾਈ ਇਹ ਜਿਹੜਾ ਬਦਲਾਅ ਹੈ ਇਹ ਸਾਡੀਆਂ ਜੜ੍ਹਾਂ 'ਚ ਬਹਿ ਗਿਆ।
ਹੱਕ ਨਹੀਂ ਦਿੰਦੇ, ਹਾਏ ਹਾਏ।
ਸਾਨੂੰ ਜਿਹੜਾ ਸਾਡਾ ਪੱਕੇ ਰੁਜ਼ਗਾਰ ਦਾ ਹੱਲ ਕੀਤਾ ਜਾਵੇ, ਸਾਨੂੰ ਗੁਜ਼ਾਰੇ ਯੋਗ ਪੱਕੀ ਤਨਖਾਹ, ਮੋਬਾਈਲ ਭੱਤਾ, ਤੇਲ ਭੱਤਾ ਸਾਨੂੰ ਦਿੱਤਾ ਜਾਵੇ।
ਲੁੱਟ ਕੇ ਖਾ ਗਏ, ਹਾਏ ਹਾਏ।
ਪ੍ਰਾਈਵੇਟ ਕੰਪਨੀਆਂ ਜਾਂ ਅਦਾਰੇ ਦੇ ਵਿੱਚ ਜੋ ਕੰਮ ਕਰਦੇ ਉਹਨਾਂ ਨੇ ਜੇ ਕੋਈ ਧੋਖਾਧੜੀ ਜਾਂ ਕੁਛ ਸਾਡੇ ਨਾਲ ਜੋ ਕੁਛ ਹੋਇਆ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
ਬਿਜਲੀ ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ।
ਜੇ ਸਾਡੀਆਂ ਭਾਈ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਫਿਰ ਸਾਡਾ ਇੱਥੇ ਜਿਹੜਾ ਪੱਕਾ ਧਰਨਾ ਲੱਗ ਜਾਣਾ। ਇਹ ਧਰਨਾ ਮਹੀਨਾ ਚੱਲੇ, ਛੇ ਮਹੀਨੇ ਚੱਲੇ, ਸਾਲ ਚੱਲੇ, ਇਹ ਸਰਕਾਰ ਦੀਆਂ ਜੜ੍ਹਾਂ ਦੇ ਵਿੱਚ ਹੀ ਧਰਨਾ ਬਹਿ ਹੀ ਜਾਣਾ। Powercom outsource meter reader union ਵੱਲੋਂ ਜਿਹੜਾ ਸਾਡਾ ਅੱਜ ਧਰਨਾ ਲਾ ਲਿਆ, ਮੈਂ ਗੁਰਵਿੰਦਰ ਸਿੰਘ ਉਪ ਪ੍ਰਧਾਨ ਪੰਜਾਬ। ਇਹ ਜਿਹੜਾ ਸਾਡਾ ਧਰਨਾ ਤੇ ਭੁੱਖ ਹੜਤਾਲ ਚੱਲ ਰਹੀ ਹੈ ਜੀ, ਇਹ ਅਠਾਰਾਂ ਤੇ ਉੱਨੀ ਤਰੀਕ ਦੋ ਦਿਨਾਂ ਦੇ ਵਿੱਚ ਦੀ ਇਹਦੀ ਭੁੱਖ ਹੜਤਾਲ ਦੀ ਜਿਹੜੀ ਅਸੀਂ ਇੱਥੇ ਧਰਨਾ ਲਾ ਕੇ ਕਾਰਵਾਈ ਕੀਤੀ ਸੀਗੀ। ਸਾਡੀ ਜਿਹੜੀ ਸਭ ਤੋਂ ਵੱਡੀ ਮੰਗ ਇਹ ਹੈ ਕਿ ਸਾਨੂੰ ਜਿਹੜਾ ਸਾਡਾ ਪੱਕੇ ਰੁਜ਼ਗਾਰ ਦਾ ਹੱਲ ਕੀਤਾ ਜਾਵੇ, ਸਾਨੂੰ ਗੁਜ਼ਾਰੇ ਯੋਗ ਪੱਕੀ ਤਨਖਾਹ, ਮੋਬਾਈਲ ਭੱਤਾ, ਤੇਲ ਭੱਤਾ ਸਾਨੂੰ ਦਿੱਤਾ ਜਾਵੇ। ਕੰਪਨੀਆਂ ਜੋ ਪ੍ਰਾਈਵੇਟ ਕੰਪਨੀਆਂ ਜਾਂ ਅਦਾਰੇ ਦੇ ਵਿੱਚ ਜੋ ਕੰਮ ਕਰਦੇ ਉਹਨਾਂ ਨੇ ਜੇ ਕੋਈ ਧੋਖਾਧੜੀ ਜਾਂ ਕੁਛ ਸਾਡੇ ਨਾਲ ਜੋ ਕੁਛ ਹੋਇਆ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਪਰ ਬਿਜਲੀ ਬੋਰਡ ਦੀ ਮੈਨੇਜਮੈਂਟ, ਇੱਥੋਂ ਦਾ ਪ੍ਰਸ਼ਾਸਨ ਇਹਨਾਂ ਚੀਜ਼ਾਂ ਨੂੰ ਗਲਤ ਨਹੀਂ ਲੈ ਰਿਹਾ। ਹੁਣ ਇੱਕ ਅਸੀਂ ਤੁਹਾਡੇ ਸਾਹਮਣੇ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਸਾਡਾ ਸਾਥੀ ਰਸਤੇ ਦੇ ਵਿੱਚ ਰਾਤ ਤੁਰਿਆ ਜਾਂਦਾ, ਇੱਥੋਂ ਲੋਕਲ ਸਾਥੀ ਸੀਗਾ, ਉਹਦਾ ਐਕਸੀਡੈਂਟ ਹੋ ਗਿਆ, ਉਹ ਵੀ ਹਸਪਤਾਲ ਦੇ ਵਿੱਚ ਦਾਖਲ ਹੈ। ਇਸ ਲਈ ਲੋਕਾਂ ਦੇ ਮਨਾਂ ਦੇ ਵਿੱਚ ਰੋਸ਼ ਹੈ ਤੇ ਇਸ ਰੋਸ਼ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਅਗਲਾ ਪ੍ਰੋਗਰਾਮ ਦੇ ਕੇ ਇਹ ਵੱਡੀ ਕਾਰਵਾਈ ਕਰਾਂਗੇ, ਜਿਹਦੇ ਵਿੱਚ ਉਹਦੀ ਜ਼ਿੰਮੇਵਾਰੀ punjab sarkar ਇਸ ਅਦਾਰੇ ਦੀ ਤੇ ਪ੍ਰਸ਼ਾਸਨ ਦੀ ਹੋਊਗੀ। ਕਿਉਂਕਿ ਜੀ ਚੀਕ ਚੀਕ ਕੇ ਲੰਮੇ ਸਮੇਂ ਤੋਂ ਕਹਿ ਰਹੇ ਕਿ ਭਾਈ ਸਾਡੇ ਰੋਜ਼ਗਾਰ ਦਾ ਹੱਲ ਕਰ ਦਿਓ, ਸਾਨੂੰ ਗੁਜ਼ਾਰੇ ਯੋਗ ਤਨਖਾਹ ਦੇ ਦਿਓ। ਭਗਵੰਤ ਮਾਨ ਜਿਹੜਾ ਤੁਰਿਆ ਜਾਂਦਾ ਹੁੰਦਾ ਉੜਦਾ ਜਹਾਜ਼ ਦੇ ਤੋਂ ਕਹਿੰਦਾ ਸੀ ਕਿ ਸਾਨੂੰ ਭਾਈ ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਦਿਖਦੀ ਹੈ। ਕੀ ਭਗਵੰਤ ਮਾਨ, ਅੱਜ ਤੈਨੂੰ ਦੋ ਮਹੀਨੇ ਹੋ ਗਏ ਆ ਲੋਕਾਂ ਨੂੰ ਕੰਮ ਤੋਂ ਘਰੇ ਬੈਠਿਆਂ ਨੂੰ, ਗੁਜ਼ਾਰੇ ਯੋਗ ਤਨਖਾਹ ਹੀ ਮੰਗਦੇ ਨਾ ਅਸੀਂ ਕਿ ਭਾਈ ਸਾਨੂੰ ਗੁਜ਼ਾਰੇ ਯੋਗ ਤਨਖਾਹ ਦੇ ਦਿਓ।
ਦੇਖੋ ਜੀ, ਸਾਡੀਆਂ ਤਨਖਾਹਾਂ ਰੋਕਣ ਦਾ ਫੈਸਲਾ ਲਗਾਤਾਰ ਚੱਲਦਾ ਹੀ ਆ ਰਿਹਾ। ਜਿਹੜੀ ਨਵੀਂ ਪੁਰਾਣੀ ਕੰਪਨੀ ਭੱਜ ਜਾਂਦੀ ਆ, ਛੇ ਤੋਂ ਸੱਤ ਤਨਖਾਹਾਂ ਲੈ ਕੇ ਸਾਡੀਆਂ ਭੱਜ ਜਾਂਦੀਆਂ। ਪਿਛਲੇ ਸਮੇਂ ਦੇ ਵਿੱਚ ਸਾਡੀ ਨੌਕਰੀ ਤੋਂ ਉਹਨਾਂ ਘੱਟ ਤੋਂ ਘੱਟ ਸਾਰੀਆਂ ਕੰਪਨੀਆਂ ਦਾ ਰਲਾ ਕੇ ਵੇਖੀਏ ਤਾਂ ਡੇਢ ਦੋ ਸਾਲਾਂ ਦੇ ਬਕਾਏ ਪਏ ਆ। ਨਵੀਆਂ ਕੰਪਨੀਆਂ ਆਉਂਦੀਆਂ, ਉਹੀ ਤਿੰਨ ਚਾਰ ਰੁਪਈਏ ਸਾਨੂੰ ਮਿਲਦੇ ਮਿਲਦੇ ਆ, ਪੰਜ ਛੇ ਸੱਤ ਹਜ਼ਾਰ ਤਨਖਾਹ ਹੁੰਦੀ ਆ। ਇਹੋ ਜਿਹੀ ਤਨਖਾਹ ਤੋਂ ਫਿਰ ਅਸੀਂ ਲੈਣਾ ਕੀ ਹੈ? ਇਹ ਸਰਕਾਰ ਤੋਂ ਸਾਨੂੰ ਆਸ ਸੀਗੀ ਕਿ ਸਾਨੂੰ ਕਿਸੇ ਨਾ ਕਿਸੇ ਸਿਰੇ ਜ਼ਰੂਰ ਲਾਊਗੀ, ਕਿਉਂਕਿ ਭਾਈ ਅਸੀਂ ਇਹਦਾ ਸਾਥ ਹੀ ਬਹੁਤ ਜ਼ਿਆਦਾ ਦਿੱਤਾ। ਅਸੀਂ ਨਾਲੇ ਬਿੱਲ ਵੰਡਦੇ ਸੀ, ਨਾਲੇ ਲੋਕਾਂ ਨੂੰ ਕਹਿੰਦੇ ਸੀ ਇਹ ਪੰਪ ਬਦਲਾਅ ਲੈ ਕੇ ਆਉਣਾ, ਪਰ ਭਾਈ ਇਹ ਜਿਹੜਾ ਬਦਲਾਅ ਹੈ ਇਹ ਸਾਡੀਆਂ ਜੜ੍ਹਾਂ 'ਚ ਬਹਿ ਗਿਆ। ਇਹ ਬਦਲਾਅ ਨੇ ਸਾਡੇ ਖੋਖਲਾ ਕਰਤਾ ਅੰਦਰੋਂ। ਆਉਣ ਵਾਲੇ ਸਮੇਂ ਦੇ ਵਿੱਚ ਕਦੀ ਤਾਂ ਸਰਕਾਰ ਪ੍ਰਸ਼ਾਸਨ ਇਹ ਉਡੀਕ ਰਹੇ ਆ ਵੀ ਕਦੋਂ ਇਹਨਾਂ ਦੇ ਸਾਥੀ ਦੀ ਕਿਸੇ ਦੀ ਮੌਤ ਹੋਵੇ, ਅਸੀਂ ਫਿਰ ਕਰੋੜ ਰੁਪਈਆ ਦਈਏ ਤੇ ਫਿਰ ਲੋਕਾਂ ਦਾ ਅਸੀਂ ਹੱਲ ਕਰੀਏ। ਭਾਈ ਇਹ ਗੱਲ ਸੋਚਣੀ ਪੈਣੀ ਆ। ਭਗਵੰਤ ਮਾਨ ਸਾਹਿਬ ਜੀ, ਆਪਦੇ ਜਾਂ ਤਾਂ ਸਲਾਹਕਾਰ ਬਦਲੋ ਜਾਂ ਉਹਨਾਂ ਦੀ ਸਲਾਹ ਨਾ ਲਓ, ਕਿਉਂਕਿ ਸਲਾਹ ਤੈਨੂੰ ਪੁੱਠੀ ਦਿੰਦੇ ਆ। ਸਰਕਾਰ ਸਲਾਹਕਾਰਾਂ ਨੇ ਹੀ ਅੱਜ ਤੱਕ ਪੁਰਾਣੀਆਂ ਸਰਕਾਰਾਂ ਨੂੰ, ਪੁਰਾਣੇ ਮੁੱਖ ਮੰਤਰੀਆਂ ਨੂੰ ਮਰਾਇਆ ਤੇ ਖਤਮ ਕੀਤਾ। ਤੇ ਮੇਰੀ ਗੱਲ ਯਾਦ ਰੱਖੋ, ਜੇ ਸਰਕਾਰ ਫੇਲ ਹੋਈ ਤਾਂ ਸਲਾਹਕਾਰਾਂ ਸਲਾਹਕਾਰਾਂ ਨੇ ਫੇਲ ਕਰਨੀ ਹੈ।
ਜੇਕਰ ਜੇਕਰ ਤੁਹਾਡੀ ਮੰਗਾਂ ਨਾ ਮੰਨੀਆਂ ਉਸ ਤੋਂ ਬਾਅਦ ਦੀ ਰਣਨੀਤੀ?
ਹਾਂਜੀ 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 ਜੇ ਸਾਡੀਆਂ ਭਾਈ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਫਿਰ ਸਾਡਾ ਇੱਥੇ ਜਿਹੜਾ ਪੱਕਾ ਧਰਨਾ ਲੱਗ ਜਾਣਾ। ਇਹ ਧਰਨਾ ਮਹੀਨਾ ਚੱਲੇ, ਛੇ ਮਹੀਨੇ ਚੱਲੇ, ਸਾਲ ਚੱਲੇ, ਇਹ ਸਰਕਾਰ ਦੀਆਂ ਜੜ੍ਹਾਂ ਦੇ ਵਿੱਚ ਹੀ ਧਰਨਾ ਬਹਿ ਹੀ ਜਾਣਾ, ਕਿਉਂਕਿ ਸਾਡੇ ਲੋਕ ਅੱਕੇ ਬੈਠੇ ਆ। ਜੇ ਭਾਈ ਸਾਡੇ ਵਜ੍ਹਾ ਕਰਕੇ ਕਿਸੇ ਨੂੰ ਪਰੇਸ਼ਾਨੀ ਆਊਗੀ, ਪ੍ਰਸ਼ਾਸਨ ਨੂੰ ਪਰੇਸ਼ਾਨੀ ਆਉਂਦੀ ਆ, ਜੇ ਕਿਸੇ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਆ, ਸਾਡੇ ਬੱਚਿਆਂ ਨੂੰ, ਸਾਡੇ ਪਰਿਵਾਰਾਂ ਨੂੰ ਵੀ ਪਰੇਸ਼ਾਨੀ ਆ। ਭਾਈ ਅਸੀਂ ਵੀ ਲੋਕ ਆ, ਸਾਡੇ 'ਚ ਵੀ ਜਾਨ ਆ। ਇਸੇ ਕਰਕੇ ਸਾਡੀ ਬੇਨਤੀ ਆ ਵੀ ਇਸ ਮਸਲੇ ਦਾ ਹੱਲ ਸਾਡਾ ਜਲਦੀ ਕੀਤਾ ਜਾਵੇ, ਨਹੀਂ ਤਾਂ ਭਾਈ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਜਿਹੜਾ ਧਰਨੇ ਨੇ ਇੱਕ ਵੱਡਾ ਰੁੱਖ ਲੈ ਲੈਣਾ। ਪੰਜਾਬ ਦੇ ਵਿੱਚ ਸਾਡਾ ਜਿਹੜਾ ਧਰਨਾ, ਸਾਡਾ ਜਿਹੜਾ ਇਹ ਤਾਂ ਭੰਡੀ ਪ੍ਰਚਾਰ ਚੱਲਣਾ, ਫਿਰ ਇਹ ਸਾਡਾ ਸਤੌਜ ਤੋਂ ਸ਼ੁਰੂ ਹੋਣਾ ਸੰਗਰੂਰ ਦੇ ਵਿੱਚੋਂ। ਫਿਰ ਨਾ ਭਗਵੰਤ ਮਾਨ ਕਵੇ ਵੀ ਇਹਨਾਂ ਵਿਹਲੇ ਆ, ਇਹਨਾਂ ਦੇ ਧਰਨੇ ਹੀ ਲਾਉਣੇ ਆ। ਅੱਜ ਅਸੀਂ ਇਹ ਗੱਲ ਕਹਿ ਰਹੇ ਆ, ਚੀਕ ਚੀਕ ਕੇ ਕਹਿ ਰਹੇ ਆ ਵੀ ਭਗਵੰਤ ਮਾਨਾ ਤੈਨੂੰ ਅਸੀਂ ਬਣਾਇਆ ਤੇ ਤੂੰ ਸਾਡੀਆਂ ਹੀ ਜੜ੍ਹਾਂ 'ਚ ਤੇਲ ਪਈ ਜਾਂਦਾ ਤੇ ਤੈਨੂੰ ਦੀਂਹਦਾ ਨਹੀਂਗਾ। ਦੇਖੋ, ਇੱਕ ਵੱਡੀ ਗੱਲ ਹੈ ਕਿ punjab sarkar ਜਦੋਂ ਸੱਤਾ 'ਚ ਆਉਣ ਤੋਂ ਪਹਿਲਾਂ ਵੱਡੇ ਵੱਡੇ ਵਾਅਦੇ ਕੀਤੇ ਕਿ ਬਿਜਲੀ ਬੋਰਡ ਦੇ ਮੀਟਰ ਰੀਡਰ, ਆਸ਼ਾ ਵਰਕਰ ਉਹ ਧਰਨਿਆਂ ਤੇ ਬੈਠੇ ਆ, ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਲੋਕਾਂ ਨੇ ਸਾਥ ਦਿੱਤਾ ਵੀ ਕਿ ਭਾਈ ਗੱਲਾਂ ਗੱਲਾਂ ਕਰ ਰਹੇ ਸੀਗੇ, ਉਹ ਕੜਾਹ ਬਣਾ ਰਹੇ ਸੀ ਗੱਲਾਂ ਦਾ। ਧਰਨੇ ਤਾਂ ਅੱਜ ਵੀ ਲੱਗ ਰਹੇ ਆ, ਲੋਕ ਅੱਜ ਵੀ ਮਰ ਰਹੇ ਆ, ਲੋਕਾਂ ਦੀਆਂ ਜੇਬਾਂ ਅੱਜ ਵੀ ਖਾਲੀ ਹੋ ਰਹੀਆਂ। ਕਿਸਾਨ ਅੱਜ ਧਰਨਿਆਂ ਤੇ ਬੈਠਾ, ਨੌਜਵਾਨ ਅੱਜ ਧਰਨਿਆਂ ਤੇ ਬੈਠਾ, ਮੁਲਾਜ਼ਮ ਹੁਣ ਧਰਨਿਆਂ ਤੇ ਬੈਠਣ ਨੂੰ ਤਿਆਰ ਹੈ। ਇਸੇ ਕਰਕੇ ਮੇਰੀ ਬੇਨਤੀ ਹੈ ਕਿ ਇਕੱਲਾ ਗੱਲਾਂ ਦਾ ਕੜਾਹ ਨਾ ਬਣਾਓ, ਕੁਝ ਕਰੋ। ਜੇ ਭਾਈ ਕੁਝ ਨਾ ਕੀਤਾ ਫਿਰ ਬਾਅਦ ਵਿੱਚ ਆਉਣ ਵਾਲੇ ਛੇ ਸੱਤਾਂ ਮਹੀਨਿਆਂ ਨੂੰ ਭਗਵੰਤ ਮਾਨ ਸਾਹਿਬ ਆਪ ਹੀ ਕਹਿੰਦੇ ਹੁੰਦੇ ਸੀਗੇ ਕਿ ਪਿੰਡਾਂ ਦੇ ਵਿੱਚ ਫਿਰ ਉਹ ਕੰਮ ਹੋ ਜਾਣਾ, ਕਹਿੰਦੇ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਲੋਕਾਂ ਨੇ ਡਲੇ ਮਾਰਨੇ ਆ ਤੁਹਾਡੇ, ਜਿਹੜੇ ਡਲੇ ਵੱਜਣਗੇ ਨਾਲ ਅਸੀਂ ਵੀ ਲੋਕ ਹੀ, ਅਸੀਂ ਵੀ ਨਾਲ ਹੀ ਹੋਵਾਂਗੇ। ਸਮਾਂ ਰਹਿੰਦੇ ਜੇ ਆਪਾਂ ਇਹਨੂੰ ਵਿਚਾਰ ਲਈਏ ਤਾਂ ਚੰਗੀ ਗੱਲ ਆ, ਨਹੀਂ ਤਾਂ ਜਦੋਂ ਹਾਥੀ ਲੰਘ ਗਿਆ ਭਗਵੰਤ ਮਾਨ ਸਾਹਿਬ ਫਿਰ ਪੂਛਾਂ ਕੁੱਟਣ ਦਾ ਕੋਈ ਫਾਇਦਾ ਨਹੀਂ।
ਲੋਕਾਂ ਦਾ ਹੱਲ ਕਰੋ, ਲੋਕਾਂ ਦੇ ਮਸਲਿਆਂ ਦਾ ਹੱਲ ਕਰੋ, ਜਿੰਨੇ ਵਾਅਦੇ ਕੀਤੇ ਉਹਨਾਂ ਵਾਅਦਿਆਂ ਨੂੰ ਪੂਰਾ ਕਰੋ। ਲੋਕ ਤੁਹਾਡੇ ਸਿਰ ਦੇ ਉੱਤੇ ਤਾਜ ਦੁਬਾਰਾ ਫਿਰ ਰੱਖਣਗੇ, ਪਰ ਜਿਹੜੇ ਵਾਅਦੇ ਕੀਤੇ ਪੂਰੇ ਕਰਨੇ ਪੈਣੇ ਆ, ਨਹੀਂ ਲੋਕ ਜਲੂਸ ਕੱਢਣਗੇ।